ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਸੱਚਮੁੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਪਾਣੀਆਂ ਦੇ ਰਾਖੇ ਹਨ? ਜਿਹੜਾ ਰੌਲਾ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਖਾਸ ਕਰਕੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਪਾਇਆ ਜਾ ਰਿਹਾ ਹੈ, ਮਾਮਲਾ ਜਿਹੜਾ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ 'ਚ ਪਹੁੰਚ ਗਿਆ ਹੈ ਤੇ ਦੂਸਰੇ ਪਾਸੇ ਇੱਕ ਬੜੀ ਵੱਡੀ ਮਨਜ਼ੂਰੀ ਦੇ ਦਿੱਤੀ ਹੈ ਪੰਜਾਬ ਸਰਕਾਰ ਨੇ ਪੱਚੀ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨ ਦੀ। ਉਸ ਨੂੰ ਲੈ ਕੇ ਪੰਜਾਬੀਓ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿ ਇੱਕ ਪਾਸੇ ਤਾਂ ਅਸੀਂ ਖੇਤੀ ਨੂੰ ਬੂਸਟ ਕਰਨ ਦੀਆਂ, ਖੇਤੀ ਦਾ ਨਵੀਨੀਕਰਨ ਕਰਨ ਦੀਆਂ ਏਜੰਡੇ ਤੇ ਗੱਲ ਕਰਦੇ ਹਾਂ, ਅਸੀਂ ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਹਾਂ ਕਿ ਪੰਜਾਬ ਦਾ ਪਾਣੀ ਪੰਜਾਬ ਦੀਆਂ ਜ਼ਮੀਨਾਂ ਵਿੱਚ ਜਾਵੇਗਾ, ਪੰਜਾਬ ਦੀਆਂ ਫਸਲਾਂ ਲਈ ਹੋਵੇਗਾ, ਤੇ ਲੇਕਿਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਬਿੱਲ ਪਾਸ ਕਰ ਦਿੱਤਾ ਹੈ। ਅਰਬਨ ਅਸਟੇਟ ਬਣਨ ਜਾ ਰਹੇ ਨੇ, ਵੱਡੇ ਵੱਡੇ ਸ਼ਹਿਰ ਵਸਣਗੇ, ਵੱਡੇ ਵੱਡੇ ਮਾਲ ਬਣਨਗੇ ਤੇ ਪੱਚੀ ਹਜ਼ਾਰ ਏਕੜ ਜ਼ਮੀਨ ਜਿਹੜੀ ਹੈ ਐਕਵਾਇਰ ਹੋਵੇਗੀ। ਕੀ ਪੰਜਾਬ ਦੇ ਕਿਸਾਨ ਇਸ ਕੰਮ ਦੇ ਲਈ ਜਿਹੜਾ ਹੈ ਸਹਿਮਤ ਹੋਣਗੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ? ਜਦੋਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀ ਕਿ ਸੂਬੇ ਦੀ ਸਰਕਾਰ ਕੀ ਕਰਨ ਜਾ ਰਹੀ ਹੈ। ਇੱਕ ਦੋ ਥਾਵਾਂ ਤੇ ਬੜੀ ਵੱਡੀ ਟੱਸਰ ਵੀ ਹੋਈ ਹੈ ਪੰਜਾਬ ਪੁਲਿਸ ਅਤੇ ਪੰਜਾਬ ਦੇ ਕਿਸਾਨਾਂ ਦੀ, ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ। ਜੇ ਅਸੀਂ ਗੱਲ ਕਰਨੇ ਹਾਂ ਪਾਣੀ ਬਚਾਉਣ ਦੀ, ਅਸੀਂ ਗੱਲ ਕਰਨੇ ਹਾਂ ਕਿ ਪੰਜਾਬ ਦੀ ਖੇਤੀ ਦੇ ਵਿੱਚ ਇਕਨੋਮਿਕਲੀ ਗਰੋਥ ਹੋਵੇ, ਅਸੀਂ ਗੱਲ ਕਰਦੇ ਹਾਂ ਪੰਜਾਬ ਦੀ ਖੇਤੀ ਬੂਸਟ ਹੋਵੇ, ਪਾਣੀ ਨੂੰ ਬਚਾਇਆ ਜਾਵੇ, ਨਵੀਨੀਕਰਨ ਹੋਵੇ, ਤੇ ਫਿਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਰਬਨ ਅਸਟੇਟ ਬਣਾ ਕੇ ਪੱਚੀ ਹਜ਼ਾਰ ਇਹ ਇਕੱਲੇ ਅਸੀਂ ਲੁਧਿਆਣੇ ਦੀ ਗੱਲ ਕਰ ਰਹੇ ਹਾਂ, ਲੁਧਿਆਣੇ ਦੇ ਆਸ-ਪਾਸ ਅਰਬਨ ਅਸਟੇਟ ਬਣਨ ਜਾ ਰਹੇ ਨੇ, ਵੱਡੇ ਸ਼ਹਿਰ ਵਸਣਗੇ, ਵੱਡੀਆਂ ਬਿਲਡਿੰਗਾਂ ਬਣਨਗੀਆਂ, ਵੱਡੇ ਮਾਲ ਬਣਨਗੇ, ਉਹ ਜ਼ਮੀਨ ਉੱਤੇ ਫੈਕਟਰੀਆਂ ਲੱਗਣਗੀਆਂ, ਜਿਸ ਦਾ ਫਾਇਦਾ ਕਿਸਾਨਾਂ ਨੂੰ ਨਹੀਂ ਹੋਵੇਗਾ। ਪਾਣੀ ਪ੍ਰਦੂਸ਼ਿਤ, ਹਵਾ ਪ੍ਰਦੂਸ਼ਿਤ ਤੇ ਦੂਸਰੇ ਪਾਸੇ ਜ਼ਮੀਨ ਅਕਵਾਇਰ ਕੀਤੀ ਜਾਵੇਗੀ। ਲਗਭਗ ਦੱਸਿਆ ਜਾ ਰਿਹਾ ਹੈ ਕਿ ਪੱਚੀ ਹਜ਼ਾਰ ਏਕੜ ਜ਼ਮੀਨ ਕੱਲੀ ਲੁਧਿਆਣੇ ਦੇ ਆਸ-ਪਾਸ ਦੇ ਏਰੀਏ ਦੇ ਵਿੱਚੋਂ ਭਗਵੰਤ ਮਾਨ ਨੇ ਅਕਵਾਇਰ ਕਰਨ ਦੀ ਪ੍ਰਵਾਨਗੀ ਦੇ ਦਿੱਤੀ ਹੈ।
ਸੂਬੇ ਦੇ ਮੁੱਖ ਮੰਤਰੀ ਵੈਸੇ ਤੇ ਕਹਿੰਦੇ ਨੇ ਕਿ ਮੈਂ ਕਿਸਾਨ ਹਾਂ, ਮੇਰੀ ਵੀ ਖੇਤੀ ਹੈ। ਜੇਕਰ ਉਹਨਾਂ ਉਸ ਪੈਲੀ ਉੱਤੇ ਜੇਕਰ ਮਾਲ ਬਣਨਗੇ, ਉਸ ਪੈਲੀ ਉੱਤੇ ਜੇਕਰ ਬਸਤੀਆਂ ਬਣਨਗੀਆਂ, ਨਗਰ ਬਣਨਗੇ, ਤਾਂ ਫਿਰ ਲੋਕ ਫਸਲਾਂ ਕਿੱਥੇ ਬੀਜਣਗੇ? ਲੋਕਾਂ ਦੀ ਇਕੋਨਮੀ ਕਿਵੇਂ ਬੂਸਟ ਹੋ ਜਾਵੇਗੀ? ਇਸ ਨੂੰ ਲੈ ਕੇ ਇੱਕ ਰਣਨੀਤੀ ਬਣਾਈ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਪੰਜਾਬ ਦੀਆਂ ਜ਼ਮੀਨਾਂ ਨੂੰ ਅਕਵਾਇਰ ਕੀਤਾ ਜਾਵੇ। ਜੇ ਗੱਲ ਕਰੀਏ ਅਸੀਂ ਸੈਂਟਰ ਸਰਕਾਰ ਦੀ, ਸੈਂਟਰ ਸਰਕਾਰ ਤਾਂ ਵੈਸੇ ਹੀ ਪੰਜਾਬ ਦੀ ਜ਼ਮੀਨ ਨੂੰ ਹੜੱਪਣਾ ਚਾਹੁੰਦੀ ਹੈ। ਉਹ ਚਾਹੁੰਦੀ ਹੈ ਕਿ ਵੱਧ ਤੋਂ ਵੱਧ ਇੱਥੇ ਰੋਡ ਬਣਾ ਦਿਓ, ਵੱਧ ਤੋਂ ਵੱਧ ਰੇਲ ਲਾਈਨ ਬਣਾ ਦਿਓ ਤੇ ਵੱਧ ਤੋਂ ਵੱਧ ਜ਼ਮੀਨ ਜਿਹੜੀ ਹੈ ਐਕਵਾਇਰ ਕੀਤੀ ਜਾਵੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਇੰਜ ਲੱਗਦਾ ਹੈ ਜਿਵੇਂ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਨੇ। ਹੁਣ ਇਸ ਜ਼ਮੀਨ ਨੂੰ ਲੈ ਕੇ ਫਿਰ ਇੱਕ ਵਾਰ ਕਿਸਾਨਾਂ ਅਤੇ ਸਰਕਾਰ ਦੇ ਵਿਰੁੱਧ ਜੰਗ ਹੋਵੇਗੀ, ਕਿਉਂਕਿ ਕਿਸਾਨਾਂ ਵੱਲੋਂ ਇਹ ਜ਼ਮੀਨ ਜਿਹੜੀ ਹੈ ਧੱਕੇ ਨਾਲ ਅਕਵਾਇਰ ਨਹੀਂ ਕਰਨ ਦਿੱਤੀ ਜਾਵੇਗੀ। ਜਿਹੜੇ ਕਿਸਾਨਾਂ ਦੀ ਸਹਿਮਤੀ ਬਣੇਗੀ, ਹੋ ਸਕਦਾ ਹੈ ਕਿ ਉਹ ਜ਼ਮੀਨ ਦੇ ਦੇਣ, ਲੇਕਿਨ ਨੜਿੰਨਵੇਂ ਪਰਸੈਂਟ ਕਿਸਾਨ ਜਿਹੜੇ ਇਸ ਜਿਹੜਾ ਫੈਸਲਾ ਲਿਆ ਗਿਆ ਹੈ ਸੂਬੇ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਉਹ ਉਸ ਦੇ ਉੱਤੇ ਸਹਿਮਤ ਨਹੀਂ। ਯਾਨੀ ਕਿ ਫਿਰ ਦੁਬਾਰਾ ਇੱਕ ਵਾਰ ਕਾਂਟੇ ਦੀ ਟੱਕਰ ਬਣੇਗੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੇ ਦੂਸਰੇ ਪਾਸੇ ਕਿਸਾਨਾਂ ਦੇ ਨਾਲ, ਕਿਉਂਕਿ ਇਕੱਲੀ ਅਸੀਂ ਲੁਧਿਆਣੇ ਦੀ ਗੱਲ ਕਰ ਰਹੇ ਹਾਂ, ਹਾਲੇ ਚੰਡੀਗੜ੍ਹ ਵੀ ਹੈ, ਪਟਿਆਲਾ ਵੀ ਹੈ, ਜਲੰਧਰ ਵੀ ਹੈ, ਬਠਿੰਡਾ ਵੀ ਹੈ, ਯਾਨੀ ਕਿ ਪੰਜਾਬ ਦੇ ਹੋਰ ਵੱਡੇ ਵੀ ਸ਼ਹਿਰ ਨੇ, ਸ਼੍ਰੀ ਅੰਮ੍ਰਿਤਸਰ ਵੀ ਹੈ। ਜੇਕਰ ਇਸ ਤਰ੍ਹਾਂ ਅਰਬਨ ਅਸਟੇਟਸ ਬਣਦੀਆਂ ਰਹੀਆਂ, ਜੇਕਰ ਇਸ ਤਰ੍ਹਾਂ ਮਾਲ ਬਣਦੇ ਰਹੇ, ਤਾਂ ਪੰਜਾਬ ਇੱਕ ਖੇਤੀ ਪ੍ਰਧਾਨ ਦੇਸ਼ ਨਹੀਂ ਰਹੇਗਾ। ਇਹ ਥੋੜ੍ਹੇ ਜਿਹੇ ਸਮੇਂ ਦੀ ਗੱਲ ਰਹਿ ਜਾਵੇਗੀ, ਫਿਰ ਪੰਜਾਬ ਦੇ ਵਿੱਚ ਇੰਨੇ ਕੁ ਜ਼ਿਆਦਾ ਸੋਰਸ ਨਹੀਂ ਹੋਣਗੇ ਕਿ ਪ੍ਰੋਪਰ ਤਰੀਕੇ ਨਾਲ ਖੇਤੀ ਕੀਤੀ ਜਾਵੇ। ਧੰਨਵਾਦ।